ਪੰਜਾਬ ਦੀ ਰਾਜਨੀਤੀ ਤੇ ਕਾਨੂੰਨੀ ਪੱਧਰ ਤੇ ਇੱਕ ਵੱਡਾ ਤੂਫਾਨ ਉਸ ਵੇਲੇ ਖੜਾ ਹੋਇਆ ਜਦੋਂ ਪੁਲਿਸ ਨੇ ਕੰਚਨਪ੍ਰੀਤ ਕੋਰ ਨੂੰ ਚਬਾਲ ਥਾਣੇ ਐਫਆਈਆਰ ਨੰਬਰ 260 ਤਹਿਤ ਗ੍ਰਿਫਤਾਰ ਕਰ ਲਿਆ ਇਸ ਕੇਸ 17 174 351 513 ਬੀਐਨਐਸ ਅਤੇ ਵਾਧੂ ਤਾਰਾ 111 ਬੀਐਨਐਸ ਸ਼ਾਮਲ ਹਨ ਇਸ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਅਕਾਲੀ ਦਲ ਵਾਰਿਸ ਦੇ ਆਗੂ ਵਿਰਸਾ ਸਿੰਘ ਬਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਕਾਰ ਅਤੇ ਪੁਲਿਸ ਦੇ ਸਿੱਕੇ تیر ਜਲਾਏ ਆਓ ਸੁਣਦੇ ਹਾਂ ਉਹਨਾਂ ਕੀ ਕਹੇ ਹੈ ਨੇ ਜੀ ਨਾ ਤੇ ਜਿਹੜੇ ਲਾਇਰ ਨੇ ਉਹਨਾਂ ਦੇ ਉਹ ਕੋਈ ਬਰੀਫ ਕਰ ਸਕਦੇ ਇਸ ਮੁਤਲਕ ਜੀ ਤੇ ਨਾ ਹੀ ਜਿਹਨਾਂ ਨੂੰ ਕਿਊਜ਼ ਬਣਾਇਆ ਗਿਆ ਹੈ ਬੀਬਾ ਕੰਚਨਪ੍ਰੀਤ ਕੌਰ ਉਹ ਹੀ ਕੋਈ ਇਹਦੇ ਉੱਤੇ ਕਮੈਂਟ ਕਰ ਸਕਦੇ ਆ ਇਹ ਮਤਲਬ ਕਾਨੂੰਨੀ ਤੌਰ ਤੇ ਬੰਦਿਸ਼ ਹੋਣ ਕਰਕੇ ਹੀ ਇਹਨਾਂ ਦੋਨਾਂ ਵੱਲੋਂ ਆ ਬਿਆਨ ਦਿੱਤਾ ਜਾ ਰਿਹਾ ਬਾਕੀ ਜਿਹੜਾ ਹੈਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਸਵੇਰੇ ਵੀ ਆਪਾਂ ਗੱਲ ਕਰਤੀ ਸੀ ਤੇ ਬੀਬਾ ਕੰਚਨਪ੍ਰੀਤ ਕੌਰ ਜਿਹੜੀ ਪੰਜਾਬ ਦੀ ਧੀ ਐ ਇਸ ਧਰਤੀ ਦੀ ਧੀ ਐ ਇੱਕ ਧਰਮੀ ਫੌਜੀ ਦੀ ਧੀ ਐ ਉਹਨੇ ਅੱਜ ਸਾਬਤ ਕਰਤਾ ਆ ਕਿ ਜਿਹੜੇ ਸਰਕਾਰਾਂ ਦੇ ਜ਼ਬਰ ਨੇ ਸੱਤਾਧਾਰੀਆਂ ਦੇ ਜਿਹੜੇ ਜੋਨ ਦੇ ਯਤਨ ਨੇ ਅੱਜ ਉਹਨੇ ਫੇਲ ਕਰਕੇ ਰੱਖਦੇ ਨੇ ਔਰ ਸਭ ਪਾਸਿਓਂ ਹੀ ਜਿਹੜਾ ਝੂਠ ਫਲਾਇਆ ਜਾ ਰਿਹਾ ਸੀ ਉਹਨੂੰ ਵੀ ਉਹਨੇ ਸਪਸ਼ਟ ਕਰਤਾ ਹੈ ਇਸੇ ਕਰਕੇ ਆਪਣੇ ਵੀ ਸਾਬਤ ਹੋ ਜਾਂਦਾ ਕਿ ਕੇਸ ਵੀ ਝੂਠੇ ਪਾਏ ਸੀ ਹੁਣੇ ਕੋਈ ਮੈਨੂੰ ਬੜੇ ਸੀਨੀਅਰ ਜਰਨਲਿਸਟ ਦਾ ਫੋਨ ਆ ਰਿਹਾ ਸੀ ਉਹ ਕਹਿੰਦੇ ਜੀ ਵੀ ਐਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਸਰਕਾਰੀ ਅਫੀਸ਼ਰ ਦੇ ਵੱਲੋਂ ਕਿ ਉਹ ਤੇ ਜੀ ਐਨੇ ਵਜੇ ਜਿਹੜੀ ਆ ਫਲਾਈਟ ਤੇ ਚਲੇਗੀ ਤੇ ਇਹ ਹੁਣ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਸਹੀ ਇਨਫਰਮੇਸ਼ਨ ਵੀ ਨਹੀਂ ਰੱਖ ਸਕਦੀ ਤੇ ਸਹੀ ਇਨਫਰਮੇਸ਼ਨ ਵੀ ਨਹੀਂ ਦੇ ਸਕਦੀ ਇਹ ਕਿਉਂ ਕਰ ਰਹੀ ਸੀ ਇਹਦੇ ਪਿੱਛੇ ਉਹਨਾਂ ਦੀ ਕੀ ਮਨਛਾ ਸੀਗੀ ਇਹ ਤੇ ਸਰਕਾਰ ਦੱਸ ਸਕਦੀ ਏ ਤੇ ਪਰ ਅਸੀਂ ਇਹੀ ਕਹਾਂਗੇ ਕਿ ਜਿਹੜੀ ਝੂਠੀ ਇਨਫਰਮੇਸ਼ਨ ਜਿਸ ਤਰ੍ਹਾਂ ਫੈਲਾਉਂਦੇ ਸੀ ਇਸੇ ਤਰ੍ਹਾਂ ਹੀ ਇਹ ਸਰਾਸਰ ਝੂਠੇ ਕੇਵਲ ਤੇ ਕੇਵਲ ਜਿਹੜਾ ਹੈ ਇੱਕ دہشت ਪਾਉਣ ਦੇ ਖਾਤਰ ਇਹ ਮੁਕਦਮੇ ਦਰਜ ਕੀਤੇ ਗਏ ਸੀ ਪਰ ਅਸੀਂ ਅਦਾਲਤਾਂ ਦੇ ਧਨਵਾਦੀ ਹਾਂ ਕਿ ਉਹਨਾਂ ਨੇ ਬੜੀ ਵੱਡੀ ਰਾਹਤ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ ਨੂੰ ਦਿੱਤੀ ਹੈ ਹੁਣ ਉਹਨਾਂ ਨੂੰ ਕੋਈ ਪੁਲਿਸ ਕੋਲ ਪੇਸ਼ ਕੀਤਾ ਗਿਆ ਜਾਂ ਹੱਲੇ ਵੀ ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਕਿ ਇੱਕ ਕੋਈ ਐਫ ਆਈ ਆਰ ਨੰਬਰ ਹੈ 208 ਚਵਾਲ ਦੀ ਇਹ 11 ਨਵੰਬਰ ਦੀ ਹੈ ਇਹ ਸਾਰੇ ਅਨਨੌਨ ਬੰਦੇ ਮਕਦਮਾ ਦਰਜ ਹੈ ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਤੇ ਕੱਲ੍ਹ ਵੀ ਹਵਾਲਾ ਕਰ ਲਈ ਹੈ ਅਰੈਸਟ ਕਰ ਲਿਆ ਹੈ ਔਰ ਮਤਲਬ ਇਹ ਕਿ ਇਸ ਤੋਂ ਵੱਡੀ ਲਾਹਨਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ ਹੁਣ ਪਿੰਚਪਿੰਚ ਅਰੈਸਟ ਹੋ ਗਈ ਜੀ ਹਾਂ ਜੀ ਅਰੈਸਟ ਪਾ ਲਈ ਹੈ ਜੀ ਕਿਸ ਕੇਸ ਧਾਰਾ 37 ਇਹ 208 ਨੰਬਰ ਐਫ ਆਈ ਆਰ ਹੈ ਜੀ ਥਾਣਾ ਚਵਾਲ ਦੀ ਧਾਰਾ 11 11 ਜਿਹੜੀ ਹੈ ਅ ਨਵੰਬਰ ਦਾ ਕੇਸ ਹੈ ਇਹ ਹੈਗਾ ਜੀ ਮੁਕਦਮਾ ਨੰਬਰ 208 ਮੈਂ ਦੱਸ ਹੀ ਦਿੱਤਾ ਆ ਇਹ ਧਾਰਾ ਹੈਗੀ ਆ 174 ਉਬਲੀ 352 51 3 ਬੀ ਐਨ ਐਸ ਤੇ ਵਾਧਾ ਜੁਰਮ 111 ਬੀ ਐਨ ਐਸ ਹਾਂਜੀ ਇਹ ਰੈਪਟ ਨੰਬਰ 19 27 11 225 ਮਤਲਬ ਅੱਜ ਦੀ ਰਫਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ ਔਰ ਇਹ ਸਾਰੇ ਜਿਹੜੇ ਐ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ ਤੇ ਜਿਹੜੇ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਤੇ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ ਚ 40 ਦਿਨ ਦਾ 40 ਦਿਨ ਦਾ ਹੀ ਹੈ ਨਾ 7 ਦਿਨ ਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ ਆ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ ਹਾਂਜੀ ਦੁਹ ਫਿੱਟੇ ਮੂਹੇ ਜੇ ਪੁਲਿਸ ਦੇ ਜਿਹੜੇ ਅਧਿਕਾਰੀ ਐ ਤੇ ਜਿਹੜੇ ਪਿੱਛੋਂ ਲਾਹਣ ਤਾਂ ਪਾਉਂਦੇ ਐ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਥੀਏਟਰ ਲੋਕ ਨੇ ਪੁਲਿਸ ਅਧਿਕਾਰੀ ਪਾਉਂਦੇ ਐ ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਐ ਜੋ ਕੁਛ ਕਰ ਰਹੇ ਇਹਦਾ ਮਤਲਬ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖਸੀ ਹੋ ਚੁੱਕੀ ਹੈ ਦਲੀਆ ਲੈਂਦੇ ਕੇ ਨਹੀਂ ਪਰ ਇਹ ਕਿਸ ਕਿਥੋਂ ਆ ਰਹੀ ਪਚਾਰ ਕਿਸੇ ਦੀ ਗੱਲ ਕੀਤੀ ਜਾ ਰਹੀ ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੋਨ ਅਨਨੋਨ ਕੋਈ ਦਰਜ ਕੀਤਾ ਆ ਹਾਂਜੀ ਇਹ 27 11 25 ਅੱਜ ਚ ਉਹਨਾਂ ਦੀ ਰੈਸਟ ਪਾਈ ਅੱਜ 27 ਨੂੰ ਹਾਂਜੀ ਹਾਂਜੀ ਐਡ ਕੀਤਾ ਹਾਂਜੀ ਅੱਜ ਜਿਹੜਾ ਆ ਇਹਨਾਂ ਦਾ ਨਾਮ ਐਡ ਕੀਤਾ ਆ 370 ਵਾਲੇ ਮਾਮਲੇ ਚ ਨਹੀਂ ਨਹੀਂ ਇਹ ਕੋਈ ਨਵਾਂ ਆ ਚਬਾਲਦਾ ਆ ਇਹ ਚਬਾਲਦਾ ਜੀ ਇਹ ਤਾਂ ਕੋਈ ਚਬਾਲਦਾ ਦਾ ਅੱਗੇ ਮੁਕਦਮਾ ਕੋਈ ਹੈ ਹੀ ਨਹੀਂ ਹੁਣ ਅਰੇ ਕੋਈ ਜਾਣਕਾਰੀ ਸੀ ਤੁਹਾਨੂੰ ਨਾ ਨਾ ਕੁਛ ਨਹੀਂ ਜੀ ਕੁਛ ਨਹੀਂ ਇਹਦੇ ਅੱਜ ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾਵੇ ਨਹੀਂ ਕਦਾ ਜਿੱਤ ਵੀ ਨਹੀਂ ਅਸੀਂ ਅਹੀਂ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਰਹੇਗੀ ਜਿਹਦੇ ਨਾਲ ਅ ਕੋਈ ਅਜੇ ਹੀ ਕਿਉਂਕਿ ਸਰਕਾਰ ਦੀ ਕਿਰਕਰੀ ਹੈ ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਾਹਨਤ ਹੈ ਇਹ ਕੀ ਹੋਵੇਗਾ ਕੱਲ ਮੈਂ ਵਿਦੇਸ਼ ਭੱਜ ਗਿਆ ਇਹ ਗੱਲ ਕਹਿ ਰਹੀ ਸੀ ਕਿ ਕੰਚਰਪੀਪੁਰ ਵਿਦੇਸ਼ ਭੱਜ ਗਿਆ ਉਹ ਵੀ ਬਸ ਇਲਜ਼ਾਮ ਝੂਠੇ ਦੇ ਜੀ ਸਭ ਕੁਝ ਝੂਠ ਹੈ ਜੀ ਉਹ ਤਾਂ ਸੇ ਅਸਲਚ ਸਭ ਕੁਝ ਝੂਠ ਹੈ ਅਫਸਰ ਨੂੰ ਪਤਾ ਝੂਠ ਹੈ ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਹੈ ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸੀਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ ਹਾਂਜੀ ਆ ਕੀ ਕਰ ਦੋ ਹੁਣ ਕੀ ਰਹੇਗਾ ਕਾਲੀ ਦਾ ਉਹ ਪ੍ਰਧਾਨ ਸਾਹਿਬ ਨਾਲ ਹੁਣੇ ਡਿਸਕਸ ਕਰਦੇ ਆਂ ਸਾਨੂੰ ਤਾਂ ਇੱਥੇ ਆਣ ਕੇ ਹਰਾਨੀ ਹੋਈ ਹੈ ਵਕੀਲ ਸਾਹਿਬ ਆ ਰਹੇ ਸਾਨੂੰ ਪਹਿਲੂ ਕਹੀ ਜਾਂਦੇ ਸੀ ਬਸ ਆਗੇ ਜੀ ਆ ਜਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸੋਹਰੀ ਹਾਂਜੀ ਸਾਡੇ ਸਾਬਕਾ ਮੈਂਬਰ ਆ ਜੀ ਸਾਬ ਦੇ ਫਲਸਫੇ ਤੇ ਚੱਲਦੇ ਆ ਜੀ ਭਗਵੰਤ ਮਾਨਾ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਸੀ ਗਲਤ ਕਰੀਏ ਸਾਨੂੰ ਗੁਰੂ ਸਾਹਿਬ ਸਜ਼ਾ ਦੇ ਵੀ ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ ਬਹੁਤ ਕੁਸ਼ਿਆ ਪਰ ਅੱਜ ਇੱਕ ਪੰਜਾਬ ਦੀ ਧੀ ਨੂੰ ਧਰਮੀ ਫੌਜੀ ਦੀ ਧੀ ਨੂੰ ਇੱਕ ਨੌਜਵਾਨ ਬੱਚੀ ਨੂੰ ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸੱਦ ਕੇ ਇਨਵੈਸਟੀਗੇਸ਼ਨ ਵਾਸਤੇ 5-6 ਘੰਟੇ ਤੋਂ ਬਾਅਦ ਜਿਹੜਾ ਨੂੰ ਗੁਸਤਾਰ ਕਰਨਾ ਇਹਦਾ ਤੁਸੀਂ ਆਪਣਿਆ ਅੰਦਾਜ਼ਾ ਲਾਇਆ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਰਿਮਾਂਡ ਤੇ ਲਿਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ ਹੁਣ ਕੱਲ ਨੂੰ ਪੇਸ਼ ਕਰਨਗੇ ਉਹਨਾਂ ਦੇ ਅੱਜ ਪੇਸ਼ ਕਰਨਾ ਹੀ ਨਹੀਂਗਾ ਜੀ ਕੱਲ ਪੇਸ਼ ਕਰਨਗੇ ਕੱਲ ਪੇਸ਼ ਕਰਨਗੇ ਬਸ ਠੀਕ ਹਾਂਜੀ ਪਰ ਇਹ ਥੈਂਕ ਯੂ ਜੀ ਕਿ ਸਭ ਥੋੜਾ ਜਿਹਾ